ਕਿਹੜੇ ਲੋਕ ਗਦਾਰੀ ਕਰ ਗਏ ਪੰਜਾਬ ਦੇ ਮਸ਼ਹੂਰ ਕਾਮੇਡੀਅਨ ਅਤੇ ਫਿਲਮੀ ਅਦਾਕਾਰ ਸਵਰਗੀ Jaswinder Bhalla ਦੇ ਨਾਲ? ਇੱਕ ਪਾਸੇ ਸਵਰਗੀ Jaswinder Bhalla ਦਾ ਅੰਤਮ ਸੰਸਕਾਰ ਕੀਤਾ ਗਿਆ ਮੋਹਾਲੀ ਦੇ ਵਿੱਚ ਤੇਈ ਅਗਸਤ ਨੂੰ। ਤੇਈ ਅਗਸਤ ਜਦੋਂ ਉਸ ਦਾ ਸੰਸਕਾਰ ਹੋਇਆ, ਪੰਜਾਬ ਦੇ ਵਿੱਚ ਜਿੰਨੇ ਵੀ ਫਿਲਮੀ ਅਦਾਕਾਰ ਨੇ, ਐਕਟਰ ਨੇ, ਜਿੰਨੇ ਗਾਇਕ ਨੇ, ਫਿਲਮ ਇੰਡਸਟਰੀ ਦੀਆਂ ਜਿੰਨੀਆਂ ਵੀ ਮਹਾਨ ਹਸਤੀਆਂ ਨੇ, ਸਾਰੀਆਂ ਹਸਤੀਆਂ, ਸਾਰੀਆਂ ਪਰਸਨੈਲਿਟੀਆਂ ਵੱਲੋਂ ਸ਼ਿਰਕਤ ਕੀਤੀ ਗਈ। ਭੁੱਬਾਂ ਮਾਰ ਕੇ ਰੋਏ, ਕਿਉਂਕਿ ਸਾਫ ਸੁਥਰੀ ਕਮੇਡੀ ਕਰਕੇ Jaswinder Bhalla ਨੇ ਨਾਮ ਖੱਟਿਆ ਸੀ ਪੰਜਾਬ ਦੇ ਵਿੱਚ, ਦੇਸ਼ਾਂ ਅਤੇ ਵਿਦੇਸ਼ਾਂ ਦੇ ਵਿੱਚ ਸਾਫ ਸੁਥਰੀ ਕਮੇਡੀ ਦੇ ਨਾਲ ਨਾਮ ਦੇ ਨਾਲ ਜਾਣੇ ਜਾਂਦੇ ਰਹੇ Jaswinder Bhalla। Jaswinder Bhalla ਨੇ ਸਾਫ ਸੁਥਰੀ ਕਮੇਡੀ ਕਰਕੇ, ਵਿਅੰਗ ਕਰਕੇ ਪੰਜਾਬ ਦੇ ਲੋਕਾਂ ਅਤੇ ਪੰਜਾਬੀ ਮਾਂ ਬੋਲੀ ਦੀ ਸੇਵਾ ਕੀਤੀ। ਲੰਮੇ ਸਮੇਂ ਤੋਂ ਬਿਮਾਰ ਚੱਲ ਰਹੇ ਸੀ, ਅਚਾਨਕ ਉਹਨਾਂ ਨੂੰ ਬ੍ਰੇਨ ਸਟ੍ਰੋਕ ਹੁੰਦਾ ਹੈ, ਹਸਪਤਾਲ ਦੇ ਵਿੱਚ ਲਿਜਾਇਆ ਜਾਂਦਾ ਹੈ, ਜਿੱਥੇ ਕਿ ਉਹਨਾਂ ਦਾ ਖੂਨ ਨਹੀਂ ਰੁਕਦਾ ਤੇ ਦੋ ਤਿੰਨਾਂ ਦਿਨਾਂ ਦੇ ਵਿੱਚ ਉਹਨਾਂ ਦੀ ਮੌਤ ਹੋ ਜਾਂਦੀ ਹੈ। ਜੇ ਗੱਲ ਕਰੀਏ ਉਹਨਾਂ ਦੀ ਡਾਇਬਟੀਜ਼ ਬਿਮਾਰੀ ਦੀ, ਕਾਫੀ ਲੰਮੇ ਸਮੇਂ ਤੋਂ ਚੱਲ ਰਹੀ ਹੈ। ਆਖਰ ਕਈ ਵਾਰ ਉਹਨਾਂ ਨੇ ਵਿਅੰਗ ਕਰਕੇ ਦੱਸਿਆ ਕਿ ਕਿਸ ਤਰ੍ਹਾਂ ਗਿੱਪੀ ਗਰੇਵਾਲ ਨੇ ਇੱਕ ਵਾਰ ਉਹਨਾਂ ਨੂੰ ਕਿਹਾ ਕਿ ਤੁਸੀਂ ਮਿੱਠਾ ਨਹੀਂ ਖਾਣਾ। ਉਹ ਜਦੋਂ ਵੀ ਉਹ ਕਹਿੰਦਾ ਮੈਂ ਸੀਨ ਦੇਖਦਾ ਹਾਂ, ਮੈਂ ਭਾਵੁਕ ਹੋ ਜਾਂਦਾ ਹਾਂ ਕਿ ਗਿੱਪੀ, ਬੀਨੂ ਢਿੱਲੋਂ, ਕਰਮਜੀਤ ਅਨਮੋਲ ਵਰਗੇ ਜਿਹੜੇ ਹੈਗੇ ਮੇਰੇ ਬੱਚਿਆਂ ਵਰਗੇ ਆ। ਹਰੇਕ ਨੂੰ ਨਾਲ ਲੈ ਕੇ ਚੱਲਣਾ, ਹਰੇਕ ਦੀ ਸਲਾਮਤੀ ਵਾਸਤੇ ਦੁਆਵਾਂ ਅਰਦਾਸਾਂ ਕਰਨਾ, ਇਹ ਸਵਰਗੀ Jaswinder Bhalla ਦੀ ਇੱਕ ਬੜੀ ਵਧੀਆ ਅਤੇ ਸੋਹਣੀ ਆਦਤ ਸੀ। ਲੇਕਿਨ ਆਖਰੀ ਵਕਤ ਗਦਾਰ ਕੌਣ ਨਿਕਲੇ? ਪੰਜਾਬ ਦੇ ਲੋਕਾਂ ਦੇ ਸਾਹਮਣੇ ਚਿਹਰੇ ਸਾਹਮਣੇ ਆਏ, ਜਿਨ੍ਹਾਂ ਨੂੰ ਪੰਜਾਬ ਦੇ ਲੋਕ ਹੁਣ ਦੋਗਲੇ ਚਿਹਰੇ ਕਹਿ ਰਹੇ ਨੇ। ਇੱਕ ਪਾਸੇ ਤੇਈ ਅਗਸਤ ਨੂੰ ਮੋਹਾਲੀ ਦੇ ਬੁਲਾਂਗੀ ਸ਼ਹਿਰ ਦੇ ਵਿੱਚ ਅੰਤਮ ਸੰਸਕਾਰ ਕੀਤਾ ਗਿਆ Jaswinder Bhalla ਦਾ। ਸਾਰੀਆਂ ਪੰਜਾਬੀ ਅਤੇ ਹਿੰਦੀ ਫਿਲਮ ਦੀਆਂ ਕਈ ਹਸਤੀਆਂ ਜਿਹੜੀਆਂ ਨੇ, ਉਹਨਾਂ ਵੱਲੋਂ ਅੰਤਮ ਸੰਸਕਾਰ ਦੇ ਵਿੱਚ ਸ਼ਿਰਕਤ ਕੀਤੀ, ਉਹ ਦੁੱਖ ਦੇ ਵਿੱਚ ਸ਼ਰੀਕ ਹੋਏ। Jaswinder Bhalla ਦੀ ਧਰਮ ਪਤਨੀ, ਉਹਨਾਂ ਦੀ ਬੇਟੀ ਅਤੇ ਉਹਨਾਂ ਦੇ ਬੇਟੇ। ਲੇਕਿਨ ਦੋ ਘੰਟਿਆਂ ਬਾਅਦ ਇਹਨਾਂ ਗਦਾਰਾਂ ਨੇ ਸਟੇਜ ਦੇ ਉੱਤੇ ਚੜ੍ਹ ਕੇ ਠੁਮਕੇ ਲਾਏ। ਜਿਵੇਂ ਹੀ ਪੰਜਾਬ ਦੇ ਲੋਕਾਂ ਨੂੰ ਪਤਾ ਲੱਗਿਆ, ਹਾਲਾਂਕਿ ਪੰਜਾਬ ਦੀ ਹਰ ਅੱਖ ਨਮ ਹੋਈ, ਹਰ ਅੱਖ ਦੇ ਵਿੱਚੋਂ ਹੰਝੂ ਆਏ, ਕਿਉਂਕਿ ਜਿਸ ਤਰ੍ਹਾਂ ਦੀ ਦੇਣ ਕਮੇਡੀ, ਜਿਸ ਤਰ੍ਹਾਂ ਦੀ ਸਾਫ ਸੁਥਰੀ ਕਮੇਡੀ ਜਸਵਿੰਦਰ ਸਿੰਘ ਭੱਲਾ ਅਤੇ ਅੰਕਲ ਚਾਚਾ ਚਤਰੇ ਦੇ ਤੌਰ ਤੇ ਕੀਤੀ ਗਈ, ਉਹ ਸਲਾਹੁਣਯੋਗ ਵੀ ਹੈ ਤੇ ਅਤੇ ਬਹੁਤ ਲੋਕ ਸਲਾਹੁੰਦੇ ਵੀ ਨੇ। ਉਹਨਾਂ ਦੇ ਡਾਇਲੌਗ ਹਾਲੇ ਵੀ ਹਜ਼ਾਰਾਂ ਨੌਜਵਾਨਾਂ ਦੇ, ਹਰ ਉਮਰ ਦੇ, ਚਾਹੇ ਉਹ ਵਡੇਰਾ ਵੱਡੀ ਉਮਰ ਦਾ ਹੈ, ਚਾਹੇ ਉਹ ਛੋਟੀ ਉਮਰ ਦਾ ਹੈ, ਚਾਹੇ ਉਹ ਮੇਲ ਹੈ, ਚਾਹੇ ਉਹ ਫੀਮੇਲ ਹੈ, ਸਾਰਿਆਂ ਦੀ ਜ਼ਬਾਨ ਉੱਤੇ ਚੜ੍ਹੇ ਹੋਏ ਨੇ। ਲੇਕਿਨ ਅੰਤਮ ਸੰਸਕਾਰ ਕਰਦੇ ਸਮੇਂ ਹਾਲਾਂਕਿ Jaswinder Bhalla ਦਾ ਸਿਵਾ ਵੀ ਠੰਡਾ ਨਹੀਂ ਹੋਇਆ ਹੋਵੇਗਾ, ਲੇਕਿਨ ਜਿਨ੍ਹਾਂ ਦੇ ਮੈਂ ਤੁਹਾਨੂੰ ਨਾਮ ਦੱਸਦਾ ਹਾਂ, ਇਹਨਾਂ ਨੇ ਰੱਜ ਕੇ ਠੁਮਕੇ ਲਾਏ, ਇਹਨਾਂ ਦੇ ਦੋਗਲੇ ਚਿਹਰੇ ਸਾਹਮਣੇ ਆਏ, ਜਿਨ੍ਹਾਂ ਦੇ ਵਿੱਚ ਜਗਦੀਪ ਸਿੰਘ ਸਿੱਧੂ, ਸਰਤਾਜ, ਨੀਰੂ ਬਾਜਵਾ, ਕਰਮਜੀਤ ਅਨਮੋਲ, ਹੰਸਰਾਜ ਹੰਸ, ਗੁੱਗੂ ਗਿੱਲ, ਗੁਲਜ਼ੇਰ ਗੁਲਰੇਜ਼ ਅਖਤਰ, ਸਰਗੁਣ ਮਹਿਤਾ ਤੇ ਸੋਨਮ ਬਾਜਵਾ, ਜੈਕਲਿਨ ਫਰਨਾਂਡੇਸ ਅਤੇ ਯੋਯੋ ਹਨੀ ਸਿੰਘ। ਇੱਥੋਂ ਤੱਕ ਵੀ ਦੱਸਿਆ ਜਾ ਰਿਹਾ ਹੈ ਕਿ ਗਿੱਪੀ ਗਰੇਵਾਲ ਅਤੇ ਬੀਨੂ ਢਿੱਲੋਂ ਵੀ ਸਟੇਜ ਉੱਤੇ ਗਏ। ਦੱਸਿਆ ਜਾ ਰਿਹਾ ਹੈ ਕਿ ਜਿਹੜਾ ਪ੍ਰੋਗਰਾਮ ਹੋਇਆ ਸੀ ਤੇਈ ਅਗਸਤ ਨੂੰ, ਯਾਨੀ ਕਿ ਇੱਕ ਪਾਸੇ ਸੰਸਕਾਰ ਕੀਤਾ ਜਾ ਰਿਹਾ ਸੀ, ਹਾਲਾਂਕਿ Jaswinder Bhalla ਦਾ ਸਿਵਾ ਵੀ ਠੰਡਾ ਨਹੀਂ ਹੋਇਆ ਤੇ ਦੂਸਰੇ ਪਾਸੇ ਇਹ ਤਿਆਰੀਆਂ ਕਰਕੇ ਸੱਜ ਧੱਜ ਕੇ film award film fair award ਜਿਹੜਾ ਹੈ ਦੋ ਹਜ਼ਾਰ ਪੱਚੀ ਤੇਈ ਅਗਸਤ ਨੂੰ ਚੰਡੀਗੜ੍ਹ ਦੇ ਵਿੱਚ ਹੋਇਆ। ਇਹਨਾਂ ਸਾਰੇ ਐਕਟਰਾਂ, ਇਹਨਾਂ ਸਾਰੇ ਗਾਇਕਾਂ ਵੱਲੋਂ, ਇਹਨਾਂ ਸਾਰੀਆਂ ਪਰਸਨੈਲਿਟੀਆਂ ਵੱਲੋਂ ਉੱਥੇ ਸ਼ਿਰਕਤ ਕੀਤੀ ਗਈ। ਯੋਜੋ ਹਨੀ ਸਿੰਘ ਤੋਂ ਲੈ ਕੇ ਜੈਕਲਿਨ ਫਰਨਾਂਡੇਸ, ਸਤਿੰਦਰ ਸਰਤਾਜ ਤੱਕ, ਜਿਨ੍ਹਾਂ ਵੱਲੋਂ ਠੁਮਕੇ ਲਗਾਏ ਗਏ ਅਤੇ ਨੱਚਣ ਦੇ ਵਿੱਚ ਉਹ ਬਿਜ਼ੀ ਰਹੇ। ਜਿਵੇਂ ਹੀ ਪੱਤਰਕਾਰਾਂ ਨੂੰ, ਜਿਵੇਂ ਹੀ ਪੰਜਾਬ ਦੇ ਲੋਕਾਂ ਨੂੰ ਪਤਾ ਲੱਗਿਆ, ਉਹਨਾਂ ਨੇ ਕਿਹਾ ਕਿ ਇਹਨਾਂ ਦੇ ਦੋਗਲੇ ਚਿਹਰੇ ਸਾਹਮਣੇ ਆ ਗਏ ਨੇ, ਇਹ ਗਦਾਰੀ ਕਰ ਗਏ ਨੇ Jaswinder Bhalla ਦੇ ਨਾਲ। ਫਿਲਮ ਫੇਅਰ ਅਵਾਰਡ ਦੋ ਹਜ਼ਾਰ ਪੱਚੀ ਦਾ ਸਮਾਂ ਬਦਲਿਆ ਵੀ ਜਾ ਸਕਦਾ ਸੀ, ਕਿਉਂਕਿ ਸ਼ਿਰਕਤ ਕਰਨ ਵਾਲੇ ਤਾਂ ਇਹ ਲੋਕ ਨੇ। ਦੱਸਦੇ ਨੇ ਕਿ Gurpreet Ghugi ਉਹ ਯਾਰਾਂ ਦਾ ਯਾਰ ਨਿਕਲਿਆ, ਹਾਲਾਂਕਿ ਇਨਵੀਟੇਸ਼ਨ ਉਹਨੂੰ ਵੀ ਆਇਆ ਸੀ, ਅਵਾਰਡ ਉਹਨੂੰ ਵੀ ਮਿਲਣਾ ਸੀ, ਲੇਕਿਨ Gurpreet Ghugi ਨੇ ਸ਼ਿਰਕਤ ਨਹੀਂ ਕੀਤੀ, ਸ਼ਮੂਲੀਅਤ ਨਹੀਂ ਕੀਤੀ ਫਿਲਮ ਫੇਅਰ ਅਵਾਰਡ ਦੇ ਵਿੱਚ। ਬਾਕੀ ਜਿੰਨੇ ਵੀ ਨੇ, ਯੋਯੋ ਹਨੀ ਸਿੰਘ, ਜੈਕਲਿਨ ਫਰਨਾਂਡੇਸ, ਸਰਤਾਜ, ਜਗਦੀਪ ਸਿੰਘ ਸਿੱਧੂ, ਨੀਰੂ ਬਾਜਵਾ, ਕਮਲਜੀਤ ਅਨਮੋਲ, ਹੰਸਰਾਜ ਹੰਸ, ਗੁੱਗੂ ਗਿੱਲ, ਗੁਰਲੇਜ਼ ਅਖਤਰ, ਸਰਗੁਣ ਮਹਿਤਾ ਅਤੇ ਸੋਨਮ ਬਾਜਵਾ ਵਰਗੇ ਜਿੰਨੇ ਵੀ ਫਿਲਮੀ ਅਦਾਕਾਰ, ਜਿੰਨੇ ਵੀ ਸਿੰਗਰ ਸੀ, ਸਾਰਿਆਂ ਵੱਲੋਂ ਸ਼ਿਰਕਤ ਕੀਤੀ ਗਈ ਤੇ ਰੱਜ ਕੇ ਉੱਥੇ ਨਾਚ ਗਾਣਾ ਤੇ ਠੁਮਕੇ ਲਗਾਏ ਗਏ। ਅਤੇ ਇੱਕ ਪਾਸੇ ਜਿੱਥਾ ਇੱਕ ਪਾਸੇ ਜਿੱਥੇ ਪੰਜਾਬ ਪੂਰਾ ਗਮ ਦੇ ਵਿੱਚ ਡੁੱਬਿਆ ਹੋਇਆ ਸੀ, ਪੰਜਾਬ ਦੇ ਲੋਕਾਂ ਦੀਆਂ ਅੱਖਾਂ ਦੇ ਵਿੱਚ ਹੰਝੂ ਨਹੀਂ ਰੁਕ ਰੁਕ ਰਹੇ ਸੀ ਅਤੇ ਹਾਲੇ ਸੰਸਕਾਰ ਤੋਂ ਬਾਅਦ ਵੀ ਚਾਰ ਤੋਂ ਪੰਜ ਘੰਟੇ ਲੋਕ Jaswinder Bhalla ਦੇ ਘਰ ਦੁੱਖ ਵਾਲਿਆਂ ਉਹਨਾਂ ਦਾ ਦੁੱਖ ਵੰਡਾਉਣ ਲਈ ਉਹਨਾਂ ਦੇ ਘਰ ਬੈਠੇ ਰਹੇ, ਲੇਕਿਨ ਇਹਨਾਂ ਨੇ ਦੋਹਾਂ ਘੰਟਿਆਂ ਦੇ ਵਿੱਚ ਫਿਲਮੀ ਫੇਅਰ ਅਵਾਰਡ ਦੇ ਵਿੱਚ ਸ਼ਿਰਕਤ ਕੀਤੀ, ਜਿਸ ਦਾ ਵਿਰੋਧ, ਜਿਸ ਦੀ ਨਿਖੇਧੀ ਪੰਜਾਬ ਦੇ ਸਾਰੇ ਲੋਕਾਂ ਵੱਲੋਂ ਕੀਤੀ ਜਾ ਰਹੀ ਹੈ।